ਤੁਹਾਡੀ ਖੂਬਸੂਰਤੀ ਦਾ ਰਾਜ਼ ਜ਼ਰੂਰ ਜਾਣਨਾ ਚਾਹਣਗੇ।
मैं भी आप लोगों की तरह मोमोज़, गोलगप्पे सब खाती हूँ, तो ऐसा कुछ भी नहीं है। I think genetic और बस।
ਤੁਸੀਂ ਤਾਜ ਵੀ ਆਪਣਾ ਪਾਇਆ ਹੋਇਆ ਹੈ ਨਾ, ਇਹ ਤੁਹਾਡਾ ਮਿਸ ਹਰਿਆਣਾ ਦਾ ਕਿ ਲੁਧਿਆਣਾ ਦਾ?
मैं भी शो हारी हूँ, तभी मैंने इतने शो जीते और आज मैं आप सबके सामने बैठी हूँ। पंजाबी थोड़ी सी बोल लेती हूँ टूटी फूटी, बट या मेरे को पसंद है अच्छी अच्छी चीज़ें सीखना। मुझे मॉडलिंग से ज़्यादा एक्टिंग पसंद है क्योंकि मैं बड़ी ड्रामेबाज हूँ, मेरे घर वाले कहते हैं, तो या मुझे एक्टिंग भी बहुत पसंद है।
Arth TV Punjab ਦੇਖ ਰਹੇ ਹੋ, ਮੈਂ ਹਾਂ anurag sharma। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਕਿ ਅੱਜ Arth TV Punjab ਦੇ ਵਿਹੜੇ 'ਚ ਖੂਬਸੂਰਤੀ ਹੀ ਖੂਬਸੂਰਤੀ ਬਿਖਰੀ ਹੋਈ ਹੈ। ਇੱਕ ਹੋਰ ਖੂਬਸੂਰਤ ਚਿਹਰਾ ਤੇ ਉਸ ਤੋਂ ਬਾਅਦ ਇੱਕ ਹੋਰ ਖੂਬਸੂਰਤ ਚਿਹਰਾ ਤੁਹਾਡੇ ਰੂਬਰੂ ਕਰਾਂਗੇ। ਫਿਲਹਾਲ ਤੁਸੀਂ ਸਵਾਗਤ ਕਰੋ ਲਿਵਲਾਂਸ਼ੀ ਦਾ, ਜਿਹੜੇ Miss Haryana, Miss Ludhiana, modelling, filming ਬਹੁਤ ਕੁਝ ਕਰ ਰਹੇ ਨੇ, ਪਰ ਦੇਖਣ 'ਚ ਬੜੇ ਕਿਊਟ ਨੇ। ਸੋ ਕਿਊਟਨੈਸ 'ਤੇ ਗੱਲ ਸ਼ੁਰੂ ਕਰਾਂਗਾ ਮੈਂ। ਸਾਡੇ ਨਾਲ ਬਹੁਤ ਸਾਰੇ ਦਰਸ਼ਕ ਦੇਖ ਰਹੇ ਹੋਣਗੇ, ਉਹ ਤੁਹਾਡੀ ਖੂਬਸੂਰਤੀ ਦਾ ਰਾਜ਼ ਜ਼ਰੂਰ ਜਾਣਨਾ ਚਾਹਣਗੇ।
मेरा खूबसूरती का राज कुछ भी नहीं है एज सच कि मैं कुछ डाइट ले रही हूँ या कुछ भी ले रही हूँ। मैं भी आप लोगों की तरह मोमोज़, गोलगप्पे सब खाती हूँ, तो ऐसा कुछ भी नहीं है। I think genetic और बस ऐसा।
ਇਹ ਤੁਸੀਂ ਹੈਰਾਨ ਕਰਨ ਵਾਲੀ ਉਹ ਗੱਲ ਕਹਿ ਤੀ। ਮੈਂ ਤਾਂ ਹੀ ਪੁੱਛ ਰਿਹਾ ਸੀ, ਸ਼ਾਇਦ ਤੁਸੀਂ ਕਹੋਗੇ ਮੈਂ ਗੋਲ ਗੱਪੇ ਨਹੀਂ ਖਾਂਦੀ, ਮੈਂ ਫੂਡ ਨਹੀਂ ਖਾਂਦੀ, ਮੈਂ ਬੜੀ ਡਾਈਟਿੰਗ ਕਰਦੀ ਹਾਂ। ਸਭ ਕੁਝ ਖਾ ਰਹੇ ਹੋ?
हाँ जी।
ਚਲੋ ਇਹ ਤਾਂ ਤੁਸੀਂ ਬੜਾ ਵਧੀਆ ਕਰਤਾ, ਮੋਮੋਜ਼ ਫੇਵਰੇਟ ਹੈ ਤੁਹਾਡੇ। ਅੱਛਾ, ਕਿੱਥੇ ਦੇ ਤੁਸੀਂ ਰਹਿਣ ਵਾਲੇ ਹੋ?
मैं अम्बाला, हरियाणा।
ਤਾਂ ਹੀ ਮਿਸ ਹਰਿਆਣਾ ਬਣੇ ਹੋ।
हाँ जी।
ਸੋ ਬਹੁਤ ਅੱਛੀ ਗੱਲ ਹੈ ਜੀ। ਕਿੱਦਾਂ ਮਤਲਬ ਸ਼ੌਂਕ ਕਿੱਦਾਂ ਪਿਆ ਤੁਹਾਨੂੰ ਕਿ ਮੈਂ ਮਾਡਲਿੰਗ ਦੇ ਵਿੱਚ ਜਾਵਾਂ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰਾ ਟੈਲੈਂਟ ਤਾਂ ਹੈ ਪਰ ਦਿਸ਼ਾ ਕਈ ਵਾਰ ਇੱਧਰ ਉੱਧਰ ਹੋ ਜਾਂਦੀ ਹੈ।
मेरे को बचपन से ही शौक़ था, बट बचपन में ऐसी कुछ गाइडेंस मिली नहीं या बचपन से कुछ ऐसा था नहीं। अभी मॉडलिंग का आप लोग देखोगे तो अभी एकदम से उठ गया है कि मॉडलिंग है, बच्चा बच्चा मॉडलिंग कर रहा है। हमारे टाइम में तो इतना कुछ नहीं था, होते थे बट हमारे लोगों को इतना कुछ गाइडेंस थी नहीं। तो अभी मुझे मॉडलिंग का बचपन से, जैसे मैंने बताया, मुझे शौक़ था। तो मेरे एक कज़न है, वो राइटर हैं, तो उन्होंने मुझे सॉन्ग ऑफ़र किया, बस ऐसे ही हम लोगों ने कहा चलो कर लेते हैं, तो बस वहीं से कॉन्टैक्ट बनते गए और माता रानी की वजह से यहीं हैं आज।
ਬਹੁਤ ਅੱਛੀ ਗੱਲ ਹੈ ਜੀ। ਦੇਖੋ, ਹਰ ਬੰਦੇ ਦੇ ਪਿੱਛੇ ਕੋਈ ਨਾ ਕੋਈ ਰਾਜ਼ ਜ਼ਰੂਰ ਹੁੰਦਾ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹ ਰਾਜ਼ ਅਸੀਂ ਤੁਹਾਡੇ ਤੱਕ ਪਹੁੰਚਾਈਏ। ਸੋ ਅੱਜ ਤੁਸੀਂ ਇੱਥੇ ਬੱਚਿਆਂ ਦਾ ਸ਼ੋਅ ਦੇਖਣ ਆਏ ਹੋ, ਇੱਥੇ ਜਿਊਰੀ ਮੈਂਬਰ ਦੇ ਤੌਰ 'ਤੇ ਆਏ ਹੋ। ਸੋ ਤੁਸੀਂ ਤਾਜ ਵੀ ਆਪਣਾ ਪਾਇਆ ਹੋਇਆ ਹੈ ਨਾ, ਇਹ ਤੁਹਾਡਾ ਮਿਸ ਹਰਿਆਣਾ ਦਾ ਕਿ ਲੁਧਿਆਣਾ ਦਾ?
Miss Haryana.
ਮਿਸ ਹਰਿਆਣਾ ਨੂੰ ਜ਼ਿਆਦਾ ਪਿਆਰ ਕਰ ਰਹੇ ਹੋ ਲੱਗਦਾ। ਹਾਂਜੀ,
हरियाणा से हरियाणा को सपोर्ट करते हैं।
ਚਲੋ ਇਹ ਬਹੁਤ ਅੱਛੀ ਗੱਲ ਹੈ ਜੀ, ਬਹੁਤ ਖੂਬਸੂਰਤ ਲੱਗ ਰਿਹਾ ਇਹ ਤਾਜ। ਤੇ ਤਾਜ ਇੱਦਾਂ ਹੀ ਨਹੀਂ ਕਿਸੇ ਦੇ ਸਿਰ ਦੇ ਉੱਤੇ ਆ ਜਾਂਦਾ, ਬੜੀ ਮਿਹਨਤ ਕਰਨੀ ਪੈਂਦੀ ਹੈ। ਚਲੋ ਇਹਨਾਂ ਦਾ ਤਾਂ ਬਾਈ ਲੱਕ ਹੈ ਕਿ ਖੂਬਸੂਰਤ ਕਹਿੰਦੇ ਜੈਨੇਟਿਕ ਹੈ ਮੇਰਾ, ਮਾਤਾ ਪਿਤਾ ਵੀ ਇਸ ਤਰ੍ਹਾਂ ਹੀ ਹਨ। ਤੇ ਸੋ ਹੁਣ ਜਿਹੜੀ ਮੇਨ ਗੱਲ ਹੁੰਦੀ ਹੈ ਕਿ ਬੱਚੇ ਅੱਜ ਤੁਸੀਂ ਦੇਖੇ, ਤੁਸੀਂ ਇੱਥੇ ਜੱਜ ਕਰ ਰਹੇ ਹੋ, ਉਹਨਾਂ ਨੂੰ ਦੇਖ ਰਹੇ ਹੋ, ਬੜਾ ਟੈਲੈਂਟ ਲੱਗ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਵੀ ਕਿੱਦਾਂ ਇਹ ਸ਼ੋਅ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਜਾਂ ਕੀ ਕਹਿਣਾ ਚਾਹੋਗੇ?
नहीं, मैं तो कहती हूँ कि ऐसे शो होने चाहिए और बच्चों को मोटिवेशन मिलती है। और मैं तो पेरेंट्स से रिक्वेस्ट करती हूँ कि अगर बच्चे हार जाते हैं तो उनको डीमोटिवेट बिल्कुल मत करो, क्योंकि अगर मैं भी कुछ शो जीती हूँ तो I hope आप सब सोचोगे कि मैं क्या बोल रही हूँ। तो या यही है कि बस मैं भी शो हारी हूँ, तभी मैंने इतने शो जीते और आज मैं आप सबके सामने बैठी हूँ। तो ये शो होने चाहिए ताकि बच्चों को अपने अंदर की हॉबीज़ पता चले कि हम ये भी कर सकते हैं, हम ये भी कर सकते हैं, ऐसा कर सकते हैं। तो हमारी एज में जाके क्या पता वो और बड़े सेलिब्रिटी बने।
ਜੀ,
तो ये शो होने चाहिए I think.
ਬਿਲਕੁਲ, ਬਹੁਤ ਅੱਛੀ ਗੱਲ ਕਹੀ ਹੈ ਜੀ ਕਿ ਬੱਚੇ ਦੇ ਟੈਲੈਂਟ ਨੂੰ ਪਹਿਚਾਨਣਾ ਚਾਹੀਦਾ ਤੇ ਮਾਤਾ ਪਿਤਾ ਨੂੰ ਚਾਹੀਦਾ ਕਿ ਉਸ ਨੂੰ ਪ੍ਰਮੋਟ ਕਰੋ, ਕਿਉਂਕਿ ਦੇਖੋ ਇਹ ਸ਼ਖਸੀਅਤਾਂ, ਇਹ ਚਿਹਰੇ ਅੱਜ ਤਾਂ ਹੀ ਟੀਵੀ 'ਤੇ ਨੇ, ਤਾਂ ਹੀ ਸੈਲੀਬ੍ਰਿਟੀ ਬਣੇ ਆ, ਜਦੋਂ ਇਹਨਾਂ ਨੇ ਕਿਤੇ ਨਾ ਕਿਤੋਂ ਸ਼ੁਰੂਆਤ ਕੀਤੀ ਹੋਣੀ ਹੈ। ਪਹਿਲਾਂ ਪੇਰੈਂਟਸ ਨੂੰ ਲੱਗਦਾ ਸੀ ਕਿ ਨਹੀਂ ਕੁੜੀਆਂ ਕੁਝ ਕਰ ਸਕਦੀਆਂ, ਪਰ ਅੱਜ ਕੱਲ੍ਹ ਪੇਰੈਂਟਸ ਬਹੁਤ ਮਦਦ ਕਰਦੇ ਆ, ਬੜੀ ਸਪੋਰਟ ਕਰਦੇ ਆ ਤੇ ਅੱਗੇ ਵੀ ਕਰਦੇ ਰਹਿਣਾ ਚਾਹੀਦਾ। ਹਰੇਕ ਅੱਜ ਕੱਲ੍ਹ ਫੈਨਸ ਹੁੰਦੇ ਆ ਜਿਹੜੇ, ਉਹ ਜਾਣਨਾ ਚਾਹੁੰਦੇ ਆ ਵੀ ਤੁਹਾਡੀ ਹੌਬੀਜ਼ ਕੀ ਨੇ। ਸੋ ਅਸੀਂ ਵੀ ਚਾਹਾਂਗੇ ਤੁਸੀਂ ਸਾਡੇ ਫੈਨਸ ਨੂੰ ਦੱਸੋ ਤੁਹਾਡੀ ਹੌਬੀਜ਼ ਕੀ ਕੀ ਨੇ।
मेरी हॉबीज़ एक्टिंग है, मॉडलिंग है एंड डांसिंग भी मुझे बहुत पसंद है, जो कि आज मैं शो में बहुत इंजॉय कर रही हूँ। इतने छोटे छोटे बच्चे इतना प्यारा डांस कर रहे हैं, इतना प्यारा प्यारा अपने अलग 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 उसमें फील्ड में बहुत अच्छा अच्छा कर रहे हैं, तो मुझे बहुत अच्छा लग रहा है।
ਜੀ, ਅਗਲਾ ਟਾਰਗੇਟ ਕੀ ਹੈ? ਸੌਂਗਸ ਤੋਂ ਬਾਅਦ ਕੋਈ ਸੀਰੀਅਲ ਕਰੋਗੇ, ਫਿਲਮਾਂ ਕਰੋਗੇ, ਪੰਜਾਬੀ ਕਰੋਗੇ, ਹਿੰਦੀ ਕਰੋਗੇ, ਬਾਲੀਵੁੱਡ ਕਰੋਗੇ, ਕਿਵੇਂ ਕਰੋਗੇ?
अभी मेरे कुछ सॉन्ग्स है, वेब सीरीज़ है जो अभी रिलीज़ होने वाली है, उसके बारे में अभी थोड़ा सा मैं नहीं बता सकती हूँ, बट या मैं एक बता सकती हूँ कि मेरा टी सीरीज़ से एक सॉन्ग आ रहा है, तो I hope आप सबको बहुत अच्छा लगेगा, तो उसको ज़रूर सपोर्ट करना। इंस्टा पे आप अगर सर्च करोगे लवलांशी तो आपको मिल जाएगा, और थोड़ा सा सपोर्ट हमें भी दिखाना।
ਜੀ, ਫਿਲਮਾਂ ਬਾਰੇ ਕੀ ਸੋਚਦੇ ਹੋ? ਹਿੰਦੀ ਫਿਲਮਾਂ ਹੀ ਕਰਨੀਆਂ ਜਾਂ ਪੰਜਾਬੀ ਫਿਲਮਾਂ ਵੀ ਕਰੋਗੇ?
पंजाबी भी करेंगे, हिंदी भी करेंगे, ऐसा कुछ मेरा है नहीं कि एक प्रॉपर इसी में ही जाना है। तो मुझे पंजाबी भी बहुत पसंद है, पंजाबी थोड़ी सी बोल लेती हूँ टूटी फूटी, बट या मेरे को पसंद है अच्छी अच्छी चीज़ें सीखना, थोड़ा न्यू न्यू सीखना अपने आप में, तो या मैं दोनों करूँगी।
ਡਰੈਸਿਸ ਦੀ ਜਦੋਂ ਗੱਲ ਆਉਂਦੀ ਹੈ, ਇੱਕ ਹਰਿਆਣਵੀ ਜਦੋਂ ਲੜਕੀ ਦੀ ਗੱਲ ਆਉਂਦੀ ਹੈ, ਥੋੜ੍ਹਾ ਧਾਕੜ ਲੱਗਦਾ। ਤੁਸੀਂ ਦੇਖਿਆ ਹੋਣਾ ਸਾਡੇ ਹਰਿਆਣੇ ਵਾਲੀ ਫਿਲਮ ਵੀ ਆ ਰਹੀ ਹੈ, ਉਸ ਤੋਂ ਪਹਿਲਾਂ ਸੋਨਮ ਬਾਜਵਾ ਨੇ ਬੜਾ ਅੱਛਾ ਕਿਰਦਾਰ ਕੀਤਾ ਸੀ। ਥੋੜ੍ਹੀ ਹਰਿਆਣਵੀ ਵੀ ਬੋਲ ਕੇ ਦੱਸੋ ਸਾਡੇ ਦਰਸ਼ਕਾਂ ਨੂੰ। ਆਉਂਦੀ ਨਹੀਂ?
नहीं।
ਇਹ ਤਾਂ ਮਾੜੀ ਗੱਲ ਹੈ।
<laughs>
ਅੱਛਾ, ਪਿੰਡਾਂ 'ਚ ਉਹ ਬੋਲੀ ਜਾਂਦੀ ਹੋਣੀ ਹੈ, ਹੈ ਨਾ? ਜਿਵੇਂ ਅੰਬਾਲਾ ਸ਼ਹਿਰ ਆ ਜਾਂਦਾ, ਉੱਥੇ ਨਹੀਂ ਬੋਲੀ ਜਾਂਦੀ?
अम्बाला शहर है ना, तो हरियाणवी जो होती है वो पिंड गांव टाइप उधर बोली जाती है।
ਉਧਰ ਬੋਲੀ ਜਾਂਦੀ। ਸੋ ਦੇਖੋ ਜੀ, ਹਰਿਆਣਵੀ ਜਿਵੇਂ ਪੰਜਾਬੀ ਲੈਂਗੁਏਜ ਥੋੜ੍ਹੀ ਜਿਹੀ ਰੋਹਬਦਾਰ ਹੈ, ਉਵੇਂ ਹਰਿਆਣਵੀ ਵੀ ਬੜੀ ਰੋਹਬਦਾਰ ਹੈ। ਸੋ ਉਹਦੇ 'ਚ ਕੁੜੀਆਂ ਵੀ ਬਹੁਤ ਰੋਹਬਦਾਰ ਜਿਹੜਾ ਹੈ ਮਤਲਬ ਰੋਲ ਅਦਾ ਕਰਦੀਆਂ। ਸਪੋਰਟਸ ਦਾ ਬੜਾ ਕਲਚਰ ਹੈ ਹਰਿਆਣਾ ਦੇ ਵਿੱਚ। ਮੈਂ ਦੇਖਿਆ ਕਿ ਬਹੁਤ ਸਾਰੇ ਮੈਡਲ ਲੜਕੀਆਂ ਵੀ ਲੜਕੇ ਵੀ ਲੈ ਕੇ ਆ ਰਹੇ ਹੈ। ਤੁਸੀਂ ਸਪੋਰਟਸ ਕੀਤੀ ਹੈ ਕਦੇ, ਜਾਂ ਤੁਹਾਡਾ ਕੋਈ ਭੈਣ ਭਰਾ ਕਰਦਾ ਹੋਵੇ ਜਾਂ ਕੋਈ ਦੋਸਤ ਮਿੱਤਰ ਕਰਦਾ ਹੋਵੇ?
नहीं, मेरी फ्रेंड्स करती हैं जो कि गर्ल्स है, तो मुझे तो बड़ा प्राउड होता है कि यार तुम इतना कुछ कर लेते हो। मेरे को तो नहीं कुछ टाइम मिल पाता है क्योंकि एक्चुअली मेरी स्टडीज़ भी साथ साथ चल रही है और कुछ प्रोजेक्ट्स मेरे साथ साथ चल रहे हैं, then shows भी होते हैं, तो मेरा स्पोर्ट्स में थोड़ा सा कम है। बट मेरी जो फ्रेंड्स हैं मैं उनको पूरा सपोर्ट करती हूँ क्योंकि मेरी फ्रेंड्स बास्केटबॉल वगैरह में हैं एंड कराटे में वो नेशनल लेवल पे खेल के आई हैं, तो मुझे तो बहुत प्राउड होता है उन पर।
ਜੀ, ਜੇਕਰ ਸਪੋਰਟਸ ਦੀ ਗੱਲ ਕਰ ਲਈ, ਤੁਹਾਨੂੰ ਕਿਹੜੇ ਸਪੋਰਟਸ ਪਸੰਦ ਹੈ?
तो या मुझे सारे स्पोर्ट्स पसंद है, बट मुझे बैडमिंटन अच्छा लगता है, क्रिकेट अच्छा लगता है।
ਸੋ ਵਧੀਆ ਗੱਲ ਹੈ ਜੀ, ਸ਼ੁਕਰ ਹੈ ਤੁਸੀਂ ਇਹ ਨਹੀਂ ਕਿਹਾ ਮੈਨੂੰ ਰੈਸਲਿੰਗ ਅੱਛੀ ਲੱਗਦੀ ਹੈ, ਕਿਉਂਕਿ ਹਰਿਆਣੇ 'ਚ ਨਾ ਪਹਿਲਵਾਨ ਬੜੇ ਹੈ। ਮੈਨੂੰ ਲੱਗਿਆ ਤੁਸੀਂ ਕਿਤੇ ਕਹੀ ਨਾ ਦਿਓ ਵੀ ਮੈਨੂੰ ਰੈਸਲਿੰਗ ਅੱਛੀ ਲੱਗਦੀ ਹੈ। ਸੋ ਵਧੀਆ ਗੱਲ ਹੈ ਜੀ, ਗੇਮ ਅੱਛੀ ਹੈ ਰੈਸਲਿੰਗ, ਹਰਿਆਣਾ ਪ੍ਰਮੋਟ ਵੀ ਬਹੁਤ ਕਰਦਾ ਹੈ ਗੇਮ ਨੂੰ, ਸਪੋਰਟਸ ਨੂੰ। ਸੋ ਬੜੀ ਅੱਛਾ ਲੱਗਦਾ ਜਦੋਂ ਅਸੀਂ ਦੇਖਦੇ ਹਾਂ ਵੀ ਚਲੋ ਸਾਡਾ ਨਾਲ ਦਾ ਗਵਾਂਢੀ ਸੂਬਾ ਐਡੀ ਤਰੱਕੀ ਕਰ ਰਿਹਾ, ਪੰਜਾਬ ਵੀ ਬਹੁਤ ਤਰੱਕੀ ਕਰ ਰਿਹਾ ਗੇਮਾਂ ਦੇ ਮਾਮਲੇ ਦੇ ਉੱਤੇ। ਹੁਣ ਮੈਂ ਗੱਲ ਕਰਾਂਗਾ ਕਲਾਕਾਰਾਂ ਦੀ। ਤੁਹਾਡਾ ਫੇਵਰੇਟ Song ਦੱਸ ਦਿਓ ਤੇ ਇੱਕ ਕਲਾਕਾਰ ਦੱਸ ਦਿਓ।
मेरा फेवरेट सॉन्ग अभी जो वो चल रहा है ना, ਸੁੰਨੀਆਂ ਸੁੰਨੀਆਂ ਰਾਤਾਂ ਤੇ ਰਾਤਾਂ ਵਿੱਚ ਤੂੰ।
ਗਾ ਕੇ ਦੱਸ ਦਿਓ ਤਾਂ ਚੰਗਾ।
मेरी आवाज़ बिल्कुल अच्छी नहीं है।
ਨਹੀਂ, ਉੱਦਾਂ ਤਾਂ ਅੱਛੀ ਲੱਗ ਰਹੀ ਹੈ।
नहीं, वो वाला है ना सॉन्ग अभी जो लेटेस्ट चल रहा है, इंस्टाग्राम वालों को पता होगा, ਸੁੰਨੀਆਂ ਸੁੰਨੀਆਂ ਰਾਤਾਂ ਤੇ ਰਾਤਾਂ ਦੇ ਵਿੱਚ ਤੂੰ, तो वो मेरा फेवरेट है। और जो मेरी फेवरेट एक्ट्रेस है वो आलिया भट्ट है, सोनम बाजवा है, निमृत खैरा है।
ਐਕਟਰ ਨਹੀਂ ਦੱਸਿਆ।
एक्टर तो वरुण धवन है, वही है बस।
ਕਾਮੇਡੀ ਜ਼ਿਆਦਾ ਪਸੰਦ ਕਰਦੇ ਹੋ ਮੈਨੂੰ ਲੱਗ ਰਿਹਾ ਤੁਹਾਡੇ ਤੋਂ। ਸੋ ਅੱਜ ਕੱਲ੍ਹ ਬਹੁਤ ਸਾਰੀਆਂ ਲੜਕੀਆਂ ਅੱਗੇ ਆਉਣਾ ਚਾਹੁੰਦੀਆਂ ਇਸ ਫੀਲਡ ਦੇ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ, ਕਿਸ ਤਰ੍ਹਾਂ ਉਹ ਆਪਣੇ ਪੇਰੈਂਟਸ ਨੂੰ ਮਨਾਉਣ ਜਾਂ ਕਿਸ ਤਰ੍ਹਾਂ ਇਸ ਲਾਈਨ ਦੇ ਵਿੱਚ ਆਉਣ? ਕਿਉਂਕਿ ਸਾਡੇ ਨਾ ਕੁਝ ਲੋਕ ਕਹਿ ਲਈਏ ਕਿ ਇਸ ਲਾਈਨ ਨੂੰ ਮਾੜਾ ਵੀ ਕਹਿੰਦੇ ਆ। ਸੋ ਉਹ ਕਦੇ ਇਸ ਤਰ੍ਹਾਂ ਦਾ ਹੋਇਆ ਵੀ ਤੁਹਾਨੂੰ ਕਦੇ ਮਾੜਾ ਐਕਸਪੀਰੀਅੰਸ ਹੋਇਆ ਹੋਵੇ?
नहीं, मेरे संग तो ऐसा कभी कुछ हुआ नहीं है, क्योंकि मेरी सोच ऐसी है ना कि अगर आप सही हो तो सारी लाइन सही है, अगर आप गलत हो तो आप कहीं भी चले जाओ वो चीज़ गलत ही है। तो ऐसा कुछ नहीं है, आप अपने पेरेंट्स को थोड़ा सा समझाओ, बैठ के बात करो। अगर वो चाहते हैं कि आप ना करो तो शायद वो कुछ सोच समझ के ही बोल रहे होंगे, बट मेरी तरफ से तो ऐसा कुछ भी नहीं है कि ये लाइन बहुत गलत है या वो है, ऐसी है वैसी है। अगर आप सही हो तो सारी लाइन सही है, और या इस लाइन में बहुत सारे फ्रॉड चल रहे हैं तो वो चीज़ आप लोगों को थोड़ा सा देख के सोच समझ के करनी पड़ती है, बस इतना ही है। और तो
ਮਤਲਬ ਕਿ ਹੋਸ਼ ਨਾਲ ਕੰਮ ਲੈਣਾ ਚਾਹੀਦਾ, ਪੇਰੈਂਟਸ ਦੀ ਸਲਾਹ ਦੇ ਨਾਲ ਕੰਮ ਕਰਨਾ ਚਾਹੀਦਾ। ਲਾਈਨ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਆ, ਪਰ ਕੋਈ ਲਾਈਨ ਮਾੜੀ ਨਹੀਂ ਹੁੰਦੀ। ਸੋ ਤੁਹਾਡੇ ਸਾਹਮਣੇ ਬੈਠੇ ਆ ਕਿ ਇਹ ਵੀ ਆਪਣਾ ਸਟਰਗਲ ਕਰ ਰਹੇ ਆ, ਅੱਜ ਕਿਤੇ ਕਾਮਯਾਬੀ ਦੀ ਥਾਂ ਤੇ ਪਹੁੰਚੇ ਆ। ਸ਼ੁਰੂਆਤ ਤਾਂ ਕਿਤੋਂ ਨਾ ਕਿਤੋਂ ਕਰਨੀ ਹੀ ਪੈਂਦੀ ਹੈ। ਸੋ ਇਸ ਕਰਕੇ ਲੜਕੀਆਂ ਨੂੰ ਇਹਨਾਂ ਨੂੰ ਦੇਖਣਾ ਚਾਹੀਦਾ ਕਿ ਇਹ ਅਗਰ ਆਪਣਾ ਸੁਪਨਾ ਪੂਰਾ ਕਰ ਸਕਦੇ ਆ ਤਾਂ ਤੁਸੀਂ ਵੀ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। ਜੇਕਰ ਤੁਹਾਡੇ ਸੁਪਨੇ 'ਚ ਮਾਡਲਿੰਗ ਹੈ ਜਾਂ ਤੁਸੀਂ ਐਕਟਰ ਬਣਨਾ ਚਾਹੁੰਦੇ ਹੋ ਜਾਂ ਤੁਸੀਂ ਫਿਲਮਾਂ ਦੇ ਵਿੱਚ ਐਕਟਿੰਗ ਕਰਨਾ ਚਾਹੁੰਦੇ ਹੋ, ਐਕਟਿੰਗ ਜਿਹੜਾ ਤੁਸੀਂ ਕਿਹਾ ਮੇਰੀ ਹੌਬੀ ਹੈ, ਕਿੰਨਾ ਕੁ ਮੁਸ਼ਕਿਲ ਲੱਗਦਾ ਐਕਟਿੰਗ ਮਾਡਲਿੰਗ ਨਾਲੋਂ?
मुश्किल तो अपनी लाइन में दोनों, मतलब मेरे को तो मुश्किल नहीं लगता है, बट जो सीख रहे हैं उनके लिए आजकल अकेडमीज़ है ही है सिखाने वाली। तो मुझे मॉडलिंग से ज़्यादा एक्टिंग पसंद है, क्योंकि मैं बड़ी ड्रामेबाज हूँ, मेरे घर वाले कहते हैं। तो या मुझे एक्टिंग भी बहुत पसंद है। मॉडलिंग को मैं एज़ अ इंजॉय करती हूँ और एक्टिंग मेरा मतलब एक सपना है कि मुझे एक एक्टर बनना है, किसी का रोल मॉडल बनना है, किसी के लिए एक इंस्पिरेशन बनना है। सो या मेरा यही है टारगेट।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਸੋ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਵੀ ਕੀਤੀਆਂ, ਬਹੁਤ ਸੋਹਣੇ ਸੋਹਣੇ ਚਿਹਰੇ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਲੜਕੀ ਜਦੋਂ ਕਿਸੇ ਲੜਕੀ ਦੇ ਲਈ ਗੱਲ ਕਰਦੀ ਹੈ, ਮਤਲਬ ਕਿ ਉਸ ਤੋਂ ਪ੍ਰੇਰਨਾ ਲੈ ਸਕਦੀਆਂ ਬਹੁਤ ਸਾਰੀਆਂ ਲੜਕੀਆਂ। ਕਈ ਵਾਰ ਲੜਕੀਆਂ ਦੇ ਮਨ ਦੇ ਵਿੱਚ ਚਾਅ ਹੁੰਦਾ, ਸੁਪਨੇ ਹੁੰਦੇ ਆ, ਕਿਉਂਕਿ ਸੁਪਨਾ ਕਿਸੇ ਤੋਂ ਪੁੱਛ ਕੇ ਨਹੀਂ ਆਉਂਦਾ। ਸੁਪਨਾ ਜਦੋਂ ਕਿਸੇ ਦੇ ਦਿਲ ਦੇ ਵਿੱਚ ਵਸ ਜਾਂਦਾ ਕਿ ਮੈਂ ਇਹ ਬਣਨਾ ਚਾਹੁੰਦਾ, ਤੇ ਫਿਰ ਉਸ ਨੂੰ ਇੱਕ ਰਾਹ ਦੀ ਜ਼ਰੂਰਤ ਹੁੰਦੀ ਹੈ, ਉਹ ਰਾਹ ਅਜਿਹੇ ਲੋਕ ਦਿਖਾਉਂਦੇ ਆ ਜਿਹੜੇ ਖੁਦ ਪ੍ਰੇਰਨਾ ਸਰੋਤ ਬਣਦੇ ਆ। ਸੋ ਇਹ ਪ੍ਰੇਰਨਾ ਸਰੋਤ ਨੇ ਬਹੁਤ ਸਾਰੀਆਂ ਉਹਨਾਂ ਲੜਕੀਆਂ ਲਈ ਜਿਹੜੀਆਂ ਲੜਕੀਆਂ ਮਾਡਲਿੰਗ ਦੀ ਦੁਨੀਆ ਦੇ ਵਿੱਚ, ਐਕਟਿੰਗ ਦੀ ਦੁਨੀਆ ਦੇ ਵਿੱਚ ਕੁਝ ਕਰਨਾ ਚਾਹੁੰਦੀਆਂ। ਸੋ ਤੁਸੀਂ ਵੀ ਅਗਰ ਆਪਣਾ ਡ੍ਰੀਮ ਦੇਖਦੇ ਹੋ ਤੇ ਉਹਨੂੰ ਪੂਰਾ ਕਰਨਾ ਤੇ ਮਿਹਨਤ ਕਰੋ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਬਣੇ ਰਹੋ Arth TV Punjab ਦੇ ਨਾਲ। ਧੰਨਵਾਦ।